ਜੇ ਤੁਸੀਂ ਲਗਜ਼ਰੀ ਕਾਰਾਂ ਦੇ ਸ਼ੌਕੀਨ ਹੋ ਤੇ ਹੁਣ ਇਹ ਲਗਜ਼ਰੀ ਕਾਰਾਂ ਸਸਤੀਆਂ ਹੋ ਜਾਣਗੀਆਂ। ਯੂਰਪ ਦੀਆਂ 27 ਕੰਟਰੀਆਂ ਦੇ ਵਿੱਚ ਹੁਣ ਭਾਰਤ ਦਾ ਸਮਾਨ ਟੈਕਸ ਫ੍ਰੀ ਵਿਕੇਗਾ। ਭਾਰਤ ਤੇ ਯੂਰਪੀਅਨ ਯੂਨੀਅਨ ਦੇ ਵਿੱਚ ਸਭ ਤੋਂ ਵੱਡੀ ਤੇ ਇਤਿਹਾਸਿਕ ਡੀਲ ਹੋਈ ਹੈ। 93% ਚੀਜ਼ਾਂ ਦੇ ਉੱਤੇ ਯੂਰਪ ਨੇ ਟੈਕਸ ਫ੍ਰੀ ਕਰ ਦਿੱਤਾ ਹੈ। ਜੇ ਤੁਸੀਂ ਲਗਜ਼ਰੀ ਕਾਰਾਂ ਦੇ ਸ਼ੌਕੀਨ ਹੋ ਤੇ ਹੁਣ ਇਹ ਲਗਜ਼ਰੀ ਕਾਰਾਂ ਸਸਤੀਆਂ ਹੋ ਜਾਣਗੀਆਂ, ਯਾਨੀ ਕਿ ਭਾਰਤ ਤੇ ਯੂਰਪੀਅਨ ਯੂਨੀਅਨ ਦੇ ਵਿੱਚ ਸਭ ਤੋਂ ਵੱਡੀ ਤੇ ਇਤਿਹਾਸਿਕ ਡੀਲ ਹੋਈ ਹੈ। ਇਹ ਡੀਲ ਹੈ FTA, ਯਾਨੀ ਕਿ ਫ੍ਰੀ ਟੈਰਿਫ ਐਗਰੀਮੈਂਟ। ਇਸ ਦੇ ਤਹਿਤ 93% ਚੀਜ਼ਾਂ ਦੇ ਉੱਤੇ ਯੂਰਪ ਨੇ ਟੈਕਸ ਫ੍ਰੀ ਕਰ ਦਿੱਤਾ ਹੈ। ਯੂਰਪ ਦੀਆਂ 27 ਕੰਟਰੀਆਂ ਦੇ ਵਿੱਚ ਹੁਣ ਭਾਰਤ ਦਾ ਸਮਾਨ ਟੈਕਸ ਫ੍ਰੀ ਵਿਕੇਗਾ। ਜੇ ਤੁਸੀਂ ਲਗਜ਼ਰੀ ਕਾਰਾਂ, ਯਾਨੀ ਕਿ Mercedes, Lamborghini, Porsche, BMW ਇਦਾਂ ਦੀਆਂ ਕਾਰਾਂ, ਜਿਹੜੀਆਂ ਕਿ ਇਹ ਪ੍ਰੀਮੀਅਰ ਕਲਾਸ ਕਾਰਾਂ ਆ, ਉਹਨਾਂ ਦੇ ਸ਼ੌਂਕੀ ਹੋ ਤਾਂ ਫਿਰ ਉਹ ਵੀ ਸਸਤੀਆਂ ਹੋਣਗੀਆਂ, ਯਾਨੀ ਕਿ ਉਹਨਾਂ ਦੇ ਉੱਤੇ ਜਿਹੜਾ ਟੈਕਸ ਲੱਗਦਾ ਸੀ ਉਹ ਟੈਕਸ ਘਟਾ ਕੇ ਬਹੁਤ ਘੱਟ ਕਰ ਦਿੱਤਾ ਹੈ। ਸੋ ਸੁਭਾਵਿਕ ਹੈ ਕਿ ਉਹਨਾਂ ਦਾ ਪ੍ਰਾਈਸ ਭਾਰਤ ਦੇ ਵਿੱਚ ਬਦਲੇਗਾ। ਔਰ ਇਸ ਤੋਂ ਇਲਾਵਾ ਇਹ ਯੂਰਪ ਦੀਆਂ ਮਹਿੰਗੀਆਂ ਸ਼ਰਾਬਾਂ, ਜਿਹਨੂੰ Wine ਕਹਿੰਦੇ ਆ, ਚਾਕਲੇਟ ਕਹਿੰਦੇ ਆ, ਪ੍ਰੋਸੈਸਿੰਗ ਫੂਡ ਕਹਿੰਦੇ ਆ, ਉਹ ਵੀ ਸਸਤਾ ਹੋਏਗਾ। ਇਹਦੇ ਨਾਲ ਭਾਰਤ ਨੂੰ ਵੀ ਬਹੁਤ ਫਾਇਦਾ ਹੋਏਗਾ। ਇਹ ਸਾਰੇ ਕਿਸੇ ਦੇ ਉੱਤੇ ਚਰਚਾ ਕਰਦੇ ਹਾਂ ਡਿਟੇਲ ਦੇ ਵਿੱਚ ਕਿ ਕਿਵੇਂ ਕਿਵੇਂ ਕਿਸ ਤਰੀਕੇ ਦੇ ਨਾਲ ਇਹਨਾਂ ਦੋਹਾਂ ਮੁਲਕਾਂ ਦੇ ਵਿੱਚ ਇਹ ਡੀਲ ਹੋਈ ਹੈ। ਭਾਰਤ ਅਤੇ ਯੂਰਪੀ ਯੂਨੀਅਨ ਦੇ ਵਿੱਚ ਇਹ ਸਭ ਤੋਂ ਇਤਿਹਾਸਿਕ ਸਮਝੌਤਾ ਹੈ। ਇਹ ਸਮਝੌਤਾ ਹਾਲਾਂਕਿ 2027 ਨੂੰ ਲਾਗੂ ਹੋਵੇਗਾ, ਪਰ ਇਸ ਸਮਝੌਤੇ ਦੇ ਨਾਲ ਦੋਵਾਂ ਮੁਲਕਾਂ ਨੂੰ ਬਹੁਤ ਫਾਇਦਾ ਹੋਏਗਾ। ਜਿਵੇਂ ਅਸੀਂ ਪਹਿਲਾਂ ਹੀ ਦੱਸਿਆ ਕਿ 93% ਤੋਂ ਵੱਧ ਭਾਰਤੀ ਵਸਤਾਂ ਬਿਨਾਂ ਟੈਕਸ ਤੋਂ 27 ਯੂਰਪੀਅਨ ਦੇਸ਼ਾਂ ਦੇ ਵਿੱਚ ਭੇਜੀਆਂ ਜਾ ਸਕਣਗੀਆਂ। ਇਸੇ ਤਰ੍ਹਾਂ ਭਾਰਤ ਦੇ ਵਿੱਚ ਜਿਹੜੀਆਂ ਕਾਰਾਂ ਨੇ ਉਹ ਵੀ ਸਸਤੀਆਂ ਹੋਣਗੀਆਂ, ਪਰ ਸ਼ਰਤ ਹੈ ਕਿ ਇਹਨਾਂ ਕਾਰਾਂ ਦੀ ਕੀਮਤ 25 ਲੱਖ ਤੋਂ ਉੱਪਰ ਹੋਵੇ। ਇਸ ਤੋਂ ਇਲਾਵਾ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਨੂੰ ਵੀ ਇਸ ਦਾ ਕਾਫੀ ਫਾਇਦਾ ਹੋਏਗਾ। ਭਾਰਤ ਆਪਣੇ ਕੱਪੜਾ, ਆਪਣੇ ਗਹਿਣੇ ਤੇ ਇਸ ਤੋਂ ਇਲਾਵਾ ਰਸਾਇਣ ਜਿਹੜੇ ਨੇ ਉਹ ਯੂਰਪ ਦੇ ਵਿੱਚ ਡਿਊਟੀ ਯਾਨੀ ਕਿ ਕਸਟਮ ਤੋਂ ਬਿਨਾਂ ਭੇਜ ਸਕਦਾ ਹੈ ਔਰ ਇਸ ਦੇ ਨਾਲ ਭਾਰਤ ਵਿਚਲੇ ਜਿਹੜੇ ਵਪਾਰ ਕਰਨ ਵਾਲੇ ਨੇ ਉਹਨਾਂ ਨੂੰ ਖਾਸਾ ਲਾਭ ਹੋਏਗਾ। ਇਸ ਦੇ ਨਾਲ ਯੂਰਪ ਦੀਆਂ ਲਗਜ਼ਰੀ ਗੱਡੀਆਂ, ਜਿਨ੍ਹਾਂ ਦੇ ਵਿੱਚ BMW, Mercedes, Lamborghini, Porsche ਅਤੇ Audi ਵਰਗੀਆਂ ਪ੍ਰੀਮੀਅਰ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਉਹ ਸਸਤੀਆਂ ਹੋ ਜਾਣਗੀਆਂ। ਸਮਝੌਤੇ ਤਹਿਤ ਭਾਰਤ ਯੂਰਪੀਅਨ ਕਾਰਾਂ ਨੂੰ ਕੋਟਾ ਆਧਾਰਿਤ ਕਸਟਮ ਡਿਊਟੀ ਯਾਨੀ ਕਿ ਇੰਪੋਰਟ ਡਿਊਟੀ ਦੀ ਰਿਆਇਤ ਦੇਵੇਗਾ। ਹਾਲਾਂਕਿ ਇਹ ਲਾਭ 25 ਲੱਖ ਤੋਂ ਉੱਪਰ ਵਾਲੀ ਕੀਮਤ ਦੀਆਂ ਗੱਡੀਆਂ ਨੂੰ ਮਿਲੇਗਾ। ਸਮਝੌਤੇ ਅਨੁਸਾਰ ਭਾਰਤ ਵਿੱਚ ਚੁਣੀਆਂ ਗਈਆਂ ਕਾਰਾਂ ਤੇ ਡਿਊਟੀ ਘਟਾ ਕੇ 10% ਤੱਕ ਕਰ ਦਿੱਤੀ ਗਈ ਹੈ, ਜੋ ਕਿ ਪਹਿਲਾਂ 66 ਤੋਂ 125% ਤੱਕ ਸੀ। ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਗੱਡੀਆਂ ਦੀ ਕੀਮਤ ਕਿੰਨੀ ਸਸਤੀ ਹੋਏਗੀ। ਹਾਲਾਂਕਿ ਇਹਦੇ ਵਿੱਚ ਇਲੈਕਟ੍ਰਿਕ ਵਾਹਨਾਂ ਦੀ ਜਿਹੜੀ ਹੈ ਉਸ ਛੋਟ ਸਮਝੌਤੇ ਦੇ ਉੱਤੇ ਅਜੇ ਕੋਈ ਗੱਲਬਾਤ ਨਹੀਂ ਹੋਏਗੀ। ਕਿਹਾ ਜਾ ਰਿਹਾ ਹੈ ਕਿ ਇਹ 5 ਸਾਲ ਬਾਅਦ ਸ਼ੁਰੂ ਹੋਏਗੀ। ਭਾਰਤ ਦੇ ਵਿੱਚ ਕੱਪੜੇ, ਚਮੜਾ, ਗਹਿਣੇ ਤੇ ਰਸਾਇਣ ਡਿਊਟੀ ਮੁਕਤ ਹੋਣਗੇ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਯੂਰਪ ਦੇ ਵਿੱਚ ਜਿਵੇਂ ਪਾਸਤਾ, ਚਾਕਲੇਟ, ਬਿਸਕਟ ਤੇ ਮਹਿੰਗੀਆਂ Wine ਜਿਹੜੀਆਂ ਨੇ ਉਹ ਸਸਤੀਆਂ ਜਿਹੜੀਆਂ ਨੇ ਉਹ ਭਾਰਤ ਦੇ ਵਿੱਚ ਆਉਣਗੀਆਂ, ਕਿਉਂਕਿ ਭਾਰਤ ਨੇ ਵੀ ਇਹਨਾਂ ਚੀਜ਼ਾਂ ਦੇ ਉੱਤੇ ਛੋਟ ਦਿੱਤੀ ਹੈ। ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਭਾਰਤ ਨੇ ਇਹਦੇ ਵਿੱਚ ਅਨਾਜ ਤੇ ਡੇਅਰੀ ਖੇਤਰਾਂ ਨੂੰ ਵੱਖਰਾ ਰੱਖਿਆ ਆ। ਇਸ ਸਮਝੌਤੇ ਨੂੰ ਹੁਣ ਤੱਕ ਦੇ ਸਾਰੇ ਸਮਝੌਤਿਆਂ ਤੋਂ ਵੱਖਰਾ ਤੇ ਮਾਂ ਕਿਹਾ ਜਾ ਰਿਹਾ ਹੈ, ਯਾਨੀ ਕਿ ਇਹ ਸਾਰੇ ਸਮਝੌਤਿਆਂ ਦੀ ਮਾਂ ਹੈ। ਇੱਥੋਂ ਤੱਕ ਕਿ ਕਹਿੰਦੇ ਨੇ ਕਿ ਭਾਰਤੀ ਸਟੂਡੈਂਟਸ ਨੂੰ ਵੀ ਬਹੁਤ ਫਾਇਦਾ ਹੋਏਗਾ ਜਿਹੜੇ ਉੱਥੇ ਪੜ੍ਹਨ ਜਾ ਰਹੇ ਆ ਤੇ ਪੜ੍ਹਨ ਤੋਂ ਬਾਅਦ ਉੱਥੇ ਜਿਹੜਾ ਕੋਈ ਨੌਕਰੀ ਲੱਭੇਗਾ, ਉਹਦੇ ਵਿੱਚ ਵੀ ਆਸਾਨੀ ਹੋਏਗੀ।